ਬਠਿੰਡਾ ਦੀ ਗੋਲਡੱਗੀ ਦੇ ਨੇੜੇ ਇੱਕ ਬੈਗਾਂ ਦੀ ਦੁਕਾਨ ਨੂੰ ਲੱਗੀ ਸ਼ਾਰਟ ਸਰਕਟ ਦੇ ਕਾਰਨ ਅੱਗ, ਸਾਰਾ ਕੁਝ ਸੜ ਕੇ ਹੋਇਆ ਸਵਾਹ। ਲੋਕਾਂ ਵੱਲੋਂ ਅੱਗ ਤੇ ਪਾਉਣ ਦੀ ਕੀਤੀ ਗਈ ਕੋਸ਼ਿਸ਼, ਲੇਕਿਨ ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਅਤੇ ਉਹਨਾਂ ਵੱਲੋਂ ਅੱਗ ਤੇ ਪਾਇਆ ਗਿਆ ਕਾਬੂ। ਮਾਮਲਾ ਬਠਿੰਡਾ ਦੀ ਗੋਲਡੱਗੀ ਦੇ ਨੇੜੇ ਪਾਣੀ ਵਾਲੀ ਟੈਂਕੀ ਦੇ ਹੇਠਾਂ ਦਾ, ਜਿੱਥੇ ਬੈਗਾਂ ਵਾਲੀਆਂ ਦੁਕਾਨਾਂ, ਉੱਥੇ ਇੱਕ ਦੋ ਦੁਕਾਨਾਂ ਹਨ, ਬਹੁਤ ਪੁਰਾਣੀਆਂ ਦੁਕਾਨਾਂ ਹਨ ਅਤੇ ਜਦ ਦੁਕਾਨਦਾਰ ਆਪਣੇ ਘਰ ਦੁਕਾਨ ਨੂੰ ਬੰਦ ਕਰਕੇ ਚਲਾ ਗਿਆ ਸੀ ਤਾਂ ਪਿੱਛੋਂ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਅਤੇ ਇਹ ਅੱਗ ਇੰਨੀ ਕੁ ਭਿਆਨਕ ਸੀ ਕਿ ਦੁਕਾਨ ਦੇ ਅੰਦਰ ਸਾਰਾ ਹੀ ਪਿਆ ਸਮਾਨ ਜਿਹੜਾ ਹੈ ਉਹ ਸੜ ਕੇ ਸਵਾਹ ਹੋ ਗਿਆ। ਲੋਕਾਂ ਵੱਲੋਂ ਨੇੜੇ ਹੀ ਫਾਇਰ ਟੈਂਡਰ ਦਾ ਆਫਿਸ ਸੀ, ਤਾਂ ਲੋਕਾਂ ਵੱਲੋਂ ਜਾ ਕੇ ਉੱਥੇ ਉਸ ਨੂੰ ਸੂਚਨਾ ਦਿੱਤੀ ਤੇ ਮੌਕੇ 'ਤੇ ਫਾਇਰ ਟੈਂਡਰ ਦੀਆਂ ਗੱਡੀਆਂ ਪਹੁੰਚੀਆਂ ਅਤੇ ਇਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੋਲਡੱਗੀ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਬੈਗਾਂ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਦੱਸਿਆ ਜਾ ਰਿਹਾ ਹੈ ਅਤੇ ਸਾਰਾ ਕੁਝ ਸੜ ਕੇ ਦੁਕਾਨ ਦੇ ਵਿੱਚ ਹੀ ਸਵਾਹ ਹੋ ਗਿਆ, ਕਿਉਂਕਿ ਇਸ ਦੇ ਵਿੱਚ ਸਾਰੇ ਬੈਗ ਸਨ, ਪਲਾਸਟਿਕ ਦਾ ਸਮਾਨ ਸੀ ਅਤੇ ਅੱਗ ਇੰਨੀ ਕੁ ਭਿਆਨਕ ਸੀ ਕਿ ਅੱਗ ਬੁਝ ਨਹੀਂ ਸਕੀ ਤੇ ਸਾਰੇ ਹੀ ਅੱਗ, ਇਹ ਦੁਕਾਨ ਆ ਜਿਹੜੀ ਉਹ ਸੜ ਕੇ ਬਿਲਕੁਲ ਸਵਾਹ ਹੋ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਲੋਕ।
ਗ੍ਰਾਮ ਖੂਨ ਪੈ ਜਾਂਦਾ ਮੁੰਡੇ ਦੇ ਅੰਦਰ। ਕੀ ਭਾਲਦੇ ਹੈਗੇ? ਜਦੋਂ ਆ ਕੇ ਦੁਕਾਨ ਕੱਲਾ ਖੋਲਦਾ ਹੈਗਾ, ਉਦੋਂ ਲੋਕੀ, ਸਾਰੇ ਲੋਕੀ ਲੜਾਈਆਂ ਕਰਦੇ ਇਹਦੇ ਨਾਲ। ਕਿਉਂ ਬਾਈ? ਮੇਰਾ ਪਿਓ ਕਦੋਂ ਤੱਕ ਜਿੰਦਾ ਰਹੂਗਾ, ਇਹ ਦੱਸੋ ਤੁਸੀਂ। ਕਦੋਂ ਤੱਕ ਜਿੰਦਾ ਰਹੂਗਾ?
ਜਦੋਂ ਦੇ ਅਸੀਂ ਦੇਖੀ ਜਾਂਦੇ ਹਾਂ, ਤੁਹਾਡੇ ਆਂਢੀ ਗੁਆਂਢੀ ਅੱਗ ਬੁਝਾਉਣ ਤੇ ਲੱਗੇ ਹੋਏ ਸੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਾਅਦ ਚ ਆਈਆਂ।
ਚਲੋ।
ਇੱਕ ਦਾ ਬੰਦੇ ਹੈਗੇ ਜਿੰਨਾਂ ਦਾ ਨਾਮ ਦੱਸੂਗਾ।
ਅਸੀਂ ਨਾਮ ਦੱਸਾਂਗੇ ਜੀ ਉਹਨਾਂ ਨੂੰ।
ਮੈਂ ਉਹਦੇ ਉੱਤੇ ਕੇਸ ਕਰੂੰਗਾ।
ਕਾਨੂੰ ਅੰਕਲ, ਘਬਰਾਓ ਨਾ ਤੁਸੀਂ, ਮੇਰੇ ਤੇ ਵਿਸ਼ਵਾਸ ਹੈ?
ਸ਼ਰਮਾ ਜੀ।
ਮੇਰੇ ਤੇ ਵਿਸ਼ਵਾਸ ਹੈ?
ਸ਼ਰਮਾ, ਤੂੰ ਮੇਰਾ ਛੋਟਾ ਭਾਈ ਹੈ, ਮੇਰੀ ਮਦਦ ਤੂੰ ਕਰ ਰਹੀ ਹੈ।
ਬੇਫਿਕਰ ਹੋ, ਤੁਹਾਡੇ ਨਾਲ।
ਅੱਗੇ ਵੀ ਤੂੰ ਅੱਗੇ ਵੀ ਤੂੰ ਕੀਤੀ ਮੇਰੀ ਮਦਦ।
ਕੈਮਰਾ ਚੱਲੀ ਜਾਂਦਾ, ਮੈਂ ਵਾਅਦਾ ਕਰਦਾ। ਹਾਂ, ਹੁਣ ਵੀ ਹੋਊਗੀ।
ਮੈਨੂੰ ਇੱਥੇ ਪੱਕੀ ਦੁਕਾਨ ਬਣਾ ਕੇ ਦਿੱਤੀ ਜਾਵੇ।
ਤੁਹਾਨੂੰ ਇੱਥੋਂ ਤੁਹਾਡਾ ਅੱਡਾ ਨਹੀਂ ਪੱਟਣ ਦਿੰਦੇ।
ਮੇਰੀ ਪੱਕੀ ਦੁਕਾਨ, ਮੈਂ ਪੱਕੀ ਦੁਕਾਨ ਦੇ ਬਦਲੇ ਲਿਆ ਹੋਇਆ ਹੈ।
ਬੇਫਿਕਰ ਹੋ।
ਮੈਨੂੰ ਪੱਕੀ ਦੁਕਾਨ ਬਣਾ ਕੇ ਇੱਥੇ ਦਿੱਤੀ ਜਾਵੇ।
ਕੋਈ ਗੱਲ ਨਹੀਂ, ਘਬਰਾਓ ਨਾ ਹੁਣ ਤੁਸੀਂ। ਪਾਣੀ ਪਹਿਲਾਂ ਤਾਂ ਪਾਣੀ।
ਮੇਰੇ 10 ਲੱਖ ਰੁਪਏ ਦਾ, ਮੇਰੇ 10 ਲੱਖ ਦਾ ਨੁਕਸਾਨ ਹੋ ਗਿਆ।
ਤੁਹਾਡਾ ਨੁਕਸਾਨ ਕੋਈ ਗੱਲ ਨਹੀਂ, ਸਰਕਾਰ ਹੈਗੀ ਆ।
ਸਰਕਾਰ ਤੇ ਲੈ ਲਾਂਗੇ ਆਪਾਂ, ਕਿਉਂ ਚਿੰਤਾ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਾਂਗੇ, ਸੀਐਮ ਸਾਹਿਬ ਬੰਦੇ ਆ, ਤਿਨਕਾ ਜੋੜ ਕੇ
ਸਾਰੇ ਸਾਰੇ ਉਮਰ ਭੁੱਖਾ, ਸਾਰੀ ਉਮਰ ਭੁੱਖੇ ਮਰ ਮਰ ਕੇ ਮੈਂ ਸਰੋਂ ਖਾ ਖਾ ਕੇ।
ਪਰਿਵਾਰ, ਇੱਕ ਛੋਟੀ ਜਿਹੀ ਦੁਕਾਨ ਹੈ, ਟੀਨ ਲੱਗੇ ਹੋਏ ਆ, ਉਹਦੇ ਨਾਲ ਪਰਿਵਾਰ
ਸਾਰੀ ਉਮਰ ਸਰੋਂ ਦਾ ਸਾਗ ਖਾ ਖਾ ਕੇ, ਸਾਰੀ ਉਮਰ ਸਰੋਂ ਦਾ
ਪਾਣੀ ਵੀ ਛੱਡ ਵਾਲਾ। ਪਾਣੀ ਪੀ, ਪਾਣੀ ਪੀ, ਪਾਣੀ ਪੀ। ਹੋਰ ਲੈ ਲੈ ਗਲਾਸ।
ਸਾਰੀ ਉਮਰ ਸਰੋਂ ਦਾ ਸਾਗ ਖਾ ਕੇ, ਬਥੂਆ ਖਾ ਕੇ ਮੈਂ ਆਹ ਇਕੱਠੇ ਕੀਤਾ। ਦੋ ਮੇਰੀ ਪੋਤੀਆਂ ਜਵਾਨ, ਮੇਰੇ ਵਿਆਹ ਵਾਲੀਆਂ ਆ, ਮੇਰੀ ਵਿਧਵਾ ਕੁੜੀ ਹੈ।
ਕੋਈ ਗੱਲ ਨਹੀਂ ਬੇਟਾ, ਕੁਝ ਨਹੀਂ ਹੁੰਦਾ।
ਇਹ ਵੀ
ਤੁਸੀਂ ਮੌਕੇ ਤੇ ਸੀ, ਕਿਸ ਚੀਜ਼ ਨੂੰ ਅੱਗ ਲੱਗੀ ਹੈਗੀ ਆ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਅਸੀਂ ਮੌਕੇ ਤੇ ਜਿਹੜੇ ਇਸ ਟਾਈਮ ਜਿਹੜਾ ਕੰਮ ਚੱਲ ਰਿਹਾ ਸੀ, ਬੈਗਾਂ ਦਾ ਕੰਮ ਸੀਗਾ ਜੀ, ਤੇ ਨਾਲ ਅੱਗ ਲੱਗੀ। ਜਦੋਂ ਸਾਰੀ ਪਬਲਿਕ ਇੱਥੇ ਇਕੱਠੀ ਹੋ ਗਈ, ਸਾਰਿਆਂ ਨੇ ਮਿਲ ਕੇ ਪ੍ਰਸ਼ਾਸਨ ਨੂੰ ਫੋਨ ਕੀਤਾ, ਮੋਟਰਾਂ ਆ ਗਈਆਂ। 15 ਕੁ ਮਿੰਟ ਦਾ ਵਿੱਚ ਜੇ ਦੁਬਾਰਾ ਅੱਗ ਦੁਬਾਰਾ ਭੜਕ ਗਈ, ਜਿਹੜੀ 15 ਮਿੰਟ ਪਾਣੀ ਦੀ ਸਪਲਾਈ ਨਹੀਂ ਚੱਲੀ, ਉਹਦੇ ਨਾਲ ਥੋੜਾ ਹੋਰ ਨੁਕਸਾਨ ਹੋਇਆ ਕਾਫੀ। ਇੱਕ ਤਰ੍ਹਾਂ ਇੱਕ ਸਾਰੀ ਦੁਕਾਨ ਹੀ ਖਤਮ ਹੋ ਚੁੱਕੀ ਹੈ।
ਕੀ ਕਹਿਣਾ ਚਾਹੁੰਦੇ ਹੋ, ਅੱਗ ਲੱਗੀ ਆ, ਕਿੱਥੇ ਲੱਗੀ ਆ?
ਇਹ ਅੱਗ ਜੀ ਮਾਲ ਰੋਡ ਤੇ ਟੈਂਕੀ ਹੈ ਜੀ, ਸਿਰਫ ਪਾਣੀ ਵਾਲੀ ਬਣੀ ਹੋਈ, ਪਾਈਪ ਪੁਆਇੰਟ ਦੇ ਨਾਲ। ਇਹ ਕਾਫੀ ਪੁਰਾਣੀ ਦੁਕਾਨ ਸੀ, ਇਹ ਬਿਜਲੀ ਦੀ ਸ਼ਾਰਟ ਸਰਕਟ ਨਾਲ ਲੱਗੀ ਹੈ। ਤੇ ਅਜੇ ਮੈਨੂੰ ਤਾਂ 2 ਮਿੰਟ ਪਹਿਲਾਂ ਪਤਾ ਲੱਗਿਆ, ਇਹ ਵੀ ਦੁਕਾਨਦਾਰ ਦੁਕਾਨ ਬੰਦ ਕਰਕੇ ਜਾ ਚੁੱਕੇ ਸੀ। ਇਹਨਾਂ ਨੂੰ ਵੀ ਇੱਥੋਂ ਨਾਲ ਵਾਲੇ ਦੁਕਾਨਦਾਰਾਂ ਨੇ ਫੋਨ ਕਰਕੇ ਬੁਲਾਇਆ, ਪਰ ਲੇਕਿਨ ਦੁਕਾਨ ਦੇ ਵਿੱਚ ਸਾਰਾ ਕੁਝ ਸੁਆਹ ਹੋ ਗਿਆ, ਦੁਕਾਨ 'ਚ ਰਿਹਾ ਕੁਛ ਨਹੀਂ। ਗਰੀਬ ਆਦਮੀ ਸੀ ਤੇ ਇੱਥੋਂ ਹੀ ਵਿਚਾਰਿਆਂ ਦਾ ਗੁਜ਼ਾਰਾ ਚੱਲਦਾ ਸੀ। ਬਾਕੀ ਮਾਰਕੀਟ ਨੇ, ਬਾਜ਼ਾਰ ਨੇ, ਸਾਰਿਆਂ ਨੇ ਜਿੰਨੀ ਚੀਜ਼ ਤੋਂ ਮਦਦ ਕੀਤੀ।
ਕਾਹਦੀ ਦੁਕਾਨ ਸੀ ਜੀ?
ਇਹ ਜੀ ਬੈਲਟਾਂ ਵਗੈਰਾ, ਬੈਗ ਵਗੈਰਾ ਪੁਰਾਣੇ ਕਾਫੀ ਦੇਰ ਤੋਂ ਵੇਚ ਰਹੇ ਇੱਥੇ। ਇਹਦੇ ਵਿੱਚ ਸਮਾਨ ਹੁੰਦਾ ਸੀ, ਪਰਸ ਵਗੈਰਾ ਜਾਂ ਬੈਲਟਾਂ ਵਗੈਰਾ।
ਸਰਦਾਰ ਜੀ, ਕੀ ਘਟਨਾ ਵਾਪਰੀ ਆ? ਤੁਸੀਂ ਮੌਕੇ ਤੇ ਸੀਗੇ।
ਇਹ ਜੀ ਸਪਾਰਕ ਪਿਆ ਹੈਗਾ ਮਗਰੋਂ, ਸਪਾਰਕ ਪੈਣ ਨਾਲ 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 ਭੰਬੜ ਫੁੱਟ ਗਏ ਆ। ਅਸੀਂ ਭੱਜ ਕੇ ਜਾ ਕੇ ਫਾਇਰ ਬ੍ਰਿਗੇਡ ਦੇ ਸਾਈਕਲ ਤੇ ਕਹਿ ਕੇ ਆਏ ਜਾ ਕੇ, ਉਹ ਕਾਰਾਂ ਖੜੇ ਸੀ, ਕਾਰਾਂ ਉਹਨਾਂ ਕਾਰਾਂ ਪਰਾਂ ਕਰੋ ਜੀ। ਇਹ ਸਪਾਰਕ ਨਾਲ ਹੋਇਆ ਕੰਮ ਸਾਰਾ।
ਕਾਹਦੀ ਦੁਕਾਨ ਸੀ?
ਇਹ ਬੈਗਾਂ ਦੀ ਦੁਕਾਨ ਸੀ ਜੀ। ਬੈਗ ਵਗੈਰਾ, ਬੈਲਟਾਂ ਵਗੈਰਾ ਇਹਨਾਂ ਦੇ ਸੀ ਕੰਮ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਨੁਕਸਾਨ ਤਾਂ ਦੇਖੋ ਹੁਣ ਤੇ ਦੁਕਾਨ ਦੇ ਚਾਨਣਾ ਹੋਵੇ ਤਾਂ ਪਤਾ ਲੱਗੂਗਾ। ਇਹ ਤਾਂ ਕਹਿੰਦੇ 5 ਲੱਖ ਦਾ ਹੋਇਆਗਾ, ਮਾਲਕ ਤਾਂ ਕਹਿੰਦੇ, ਬਾਕੀ ਪਤਾ ਨਹੀਂ ਹਲੇ ਵੀ ਐ ਸਭ ਕੁਝ ਖਤਮ ਹੋ ਗਿਆ ਮੇਰਾ।
ਕੀ ਕਹਿਣਾ ਚਾਹੁੰਦੇ ਹੋ? ਇੱਕ ਅੱਗ ਲੱਗੀ ਆ, ਕਿਸ ਚੀਜ਼ ਨੂੰ ਅੱਗ ਲੱਗੀ ਆ?
ਸਾਨੂੰ ਨਾ ਜੀ ਇੱਕ ਸਕੂਟਰ ਸਵਾਰ ਨੇ ਆ ਕੇ ਫਾਇਰ ਬ੍ਰਿਗੇਡ ਤੇ ਸੂਚਿਤ ਕੀਤਾ ਕਿ ਆਪਣੇ ਗੋਲ ਡਿੱਗੀ ਦੇ ਨੇੜੇ ਦੀ ਟੈਂਕੀ ਆ ਪਾਣੀ ਵਾਲੀ, ਉਹਦੇ ਥੱਲੇ ਦੁਕਾਨ 'ਚ ਅੱਗ ਲੱਗੀ ਆ। ਅਸੀਂ ਮੌਕੇ ਤੇ ਉਹਦੀ ਸੂਚਨਾ ਸੁਣਨ ਸਾਰ ਅਸੀਂ ਮੌਕੇ ਤੇ ਪਹੁੰਚੇ, ਦੇਖਿਆ ਕਾਫੀ ਅੱਗ ਲੱਗੀ ਹੋਈ ਸੀ। ਅਸੀਂ ਇੱਕ ਗੱਡੀ ਕੱਢੀ ਪਹਿਲਾਂ, ਉਸ ਤੋਂ ਬਾਅਦ ਅੱਗ ਦੀ ਹਾਲਾਤ ਦੇਖ ਕੇ ਜਿਹੜੇ ਜ਼ਿਆਦਾ ਲੱਗੀ ਸਾਨੂੰ, ਅਸੀਂ ਦੂਜੀ ਗੱਡੀ ਵੀ ਨਾਲ ਦੀ ਨਾਲ ਕੱਢ ਦਿੱਤੀ। ਉਸ ਤੋਂ ਬਾਅਦ ਇੱਕ ਸਾਡੀ ਤੀਜਾ ਫਾਇਰ ਟੈਂਡਰ ਫੇਰ ਦੁਬਾਰਾ ਆਇਆ ਇੱਥੇ।
ਕਿੰਨਾ ਕੁ ਨੁਕਸਾਨ?
ਨਹੀਂ, ਨੁਕਸਾਨ ਤੇ ਬੈਗ, ਬੈਲਟਾਂ ਵਗੈਰਾ ਇਹਨਾਂ ਦੀ ਦੁਕਾਨ ਸੀ ਜੀ। ਨੁਕਸਾਨ ਤਾਂ ਹੁਣ ਅੰਦਾਜ਼ਾ ਇਹਨਾਂ ਨੂੰ ਪਤਾ ਲੱਗੂ ਜੀ ਕਿੰਨਾ ਕੁ ਸਮਾਨ ਸੀ ਵਿੱਚ ਇਹਨਾਂ ਦਾ।
ਦੁਕਾਨ ਬੰਦ ਸੀ ਜਾਂ ਖੁੱਲ੍ਹੀ?
ਦੁਕਾਨ ਬੰਦ ਸੀ, ਲੌਕ ਲੱਗੇ ਹੋਏ ਸੀ।
ਮਾਲਕ ਆਏ, ਉਹਨਾਂ ਤੋਂ ਦੱਸਿਆ?
ਮਾਲਕ ਆਏ ਆ, ਹਾਂਜੀ, ਮਾਲਕ ਆਏ ਆ ਜੀ। ਉਹਨਾਂ ਦੱਸਣ ਮੁਤਾਬਕ ਹੀ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਕੁ ਆ, ਬੈਗ ਕੀ ਕੀ ਸਮਾਨ ਸੀ ਉਹਨਾਂ ਕੀਮਤੀ।
ਕਾਰਨ ਕੀ ਹੋਇਆ ਅੱਗ ਲੱਗਣ ਦਾ?
ਕਾਰਨ ਦਾ ਕੋਈ ਪਤਾ ਨਹੀਂ ਲੱਗਿਆ, ਸਾਡੇ ਆਉਂਦੇ ਤੇ ਲੱਗੀ ਪਈ ਸੀ ਅੱਗ ਜੀ, ਕਾਫੀ ਚੱਲੀ ਜਾਂਦੀ ਸੀ ਅੱਗ।